ਹਾਂਜੀ ਮੈਮ, ਆਉਣ ਵਾਲੇ ਟਾਈਮ 'ਚ ਮੌਸਮ ਕਿੱਦਾਂ ਰਹੇਗਾ? ਜਿਹੜੀ ਬਾਰਿਸ਼ ਹੋਈ ਉਹ ਕਿੰਨੀ ਕੁ ਹੋਈ?
ਜੁਲਾਈ ਦੀ ਜਿਹੜੀ ਬਾਰਿਸ਼ ਹੈਗੀ ਹੈ ਜੀ, ਉਹ ਨਾਰਮਲ ਨਾਲੋਂ ਕਾਫੀ ਘੱਟ ਹੋਈ ਹੈ। ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 216 ਮਿਲੀਮੀਟਰ ਜਿਹੜੀ ਬਾਰਿਸ਼ ਹੈ ਉਹ ਹੋਣੀ ਚਾਹੀਦੀ ਹੈ ਅਤੇ 119 ਕੁ ਦੇ ਨੀਅਰ ਅਬਾਊਟ ਸਾਡੇ ਕੋਲ ਬਾਰਿਸ਼ ਹੋਈ ਹੈ। ਸੋ ਨੀਅਰ ਅਬਾਊਟ 45% ਅਸੀਂ ਡੈਫੀਸਿਟ ਦੇ ਵਿੱਚ ਹੈਗੇ ਹਾਂ ਜੁਲਾਈ ਦੇ ਵਿੱਚ। ਬਾਕੀ ਸਾਰੇ ਹੀ ਡਿਸਟ੍ਰਿਕਟ ਆਲਮੋਸਟ ਜਿਹੜੇ ਨੇ ਉਹ ਡੈਫੀਸਿਟ ਦੇ ਵਿੱਚ ਨੇ। ਲੁਧਿਆਣੇ ਦੇ ਵੀ ਆਪਾਂ ਦੇਖ ਰਹੇ ਹਾਂ ਕਿ ਸਾਨੂੰ 220 ਮਿਲੀਮੀਟਰ ਤੱਕ ਜਿਹੜੀ ਬਾਰਿਸ਼ ਲੁਧਿਆਣੇ 'ਚ ਅਸੀਂ ਰਿਕਾਰਡ ਕਰਦੇ ਹਾਂ, ਬਟ ਸਾਡੇ ਕੋਲ 137 ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਹੈ। ਸੋ ਕੁਛ ਡਿਸਟ੍ਰਿਕਟ, ਸਿਰਫ ਤਿੰਨ ਡਿਸਟ੍ਰਿਕਟ ਜਿਹੜੇ ਨੇ ਉਹ ਬੈਟਰ ਥੋੜ੍ਹੀ ਪੋਜੀਸ਼ਨ 'ਚ ਨੇ, ਮਾਨਸਾ, ਇੱਕ ਆਪਾਂ ਕਹਿ ਸਕਦੇ ਹਾਂ ਪਠਾਨਕੋਟ ਅਤੇ ਇੱਕ ਆਪਾਂ ਕਹਿ ਸਕਦੇ ਹੈਗੇ ਹਾਂ ਕਿ ਤਰਨਤਾਰਨ। ਸਿਰਫ ਤਿੰਨ ਡਿਸਟ੍ਰਿਕਟਸ ਜਿਹੜੇ ਨੇ ਉਹ ਜਿਹੜੇ ਬੈਟਰ ਪੋਜੀਸ਼ਨ ਦੇ ਵਿੱਚ ਨੇ। ਬਾਕੀ ਕਈ ਤਾਂ ਬਹੁਤ ਜ਼ਿਆਦਾ ਵਰਸਟ ਅਫੈਕਟਡ ਵੀ ਨੇ, ਜਿਹੜੇ ਕਿ 75 ਟੂ 80% ਤੱਕ ਜਿੱਥੇ ਕਿ ਜਿਹੜੀ ਬਾਰਿਸ਼ ਘੱਟ ਹੋਈ ਹੈ, ਜਿਵੇਂ ਕਿ ਫਤਿਹਗੜ੍ਹ ਸਾਹਿਬ ਹੋ ਗਿਆ, ਸੰਗਰੂਰ ਹੋ ਗਿਆ, ਇਹਨਾਂ ਦੇ ਵਿੱਚ ਬਹੁਤ ਘੱਟ ਹੋਈ ਹੈ। ਸੋ ਟੈਂਪਰੇਚਰਸ ਦੀ ਵੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਟੈਂਪਰੇਚਰ ਸਾਡੇ ਕੋਲ ਪਿੱਛੇ ਜੇ ਕਾਫੀ ਹਾਈ ਰਹੇ ਨੇ। ਦੋਨੋਂ ਹੀ ਟੈਂਪਰੇਚਰ ਜਿਹੜੇ ਦਿਨ ਅਤੇ ਰਾਤ ਦਾ ਆ ਉਹ 4-5 ਡਿਗਰੀ ਨੋਰਮਲ ਤੋਂ ਜ਼ਿਆਦਾ ਰਿਹਾ। ਇਸੇ ਕਰਕੇ ਕਾਫੀ ਆਪਾਂ ਦੇਖਦੇ ਹਾਂ ਕਿ ਪਿੱਛੇ ਬੜੀ ਹੁੰਮਸ ਭਰੀ ਗਰਮੀ ਰਹੀ ਹੈ, ਜਿਹਦੇ ਨਾਲ ਕਿ ਹਿਊਮਿਡਿਟੀ ਲੈਵਲ ਵੀ ਬਹੁਤ ਜ਼ਿਆਦਾ ਰਾਈਜ਼ ਕੀਤਾ ਰਿਹਾ। ਈਵਨ ਈਵਨਿੰਗ ਦੀ ਹਿਊਮਿਡਿਟੀ ਸਾਡੇ ਕੋਲ 80% ਤੱਕ ਰਿਕਾਰਡ ਕੀਤੀ ਗਈ ਹੈ। ਸੋ ਪਰ ਅੱਜ ਮੌਸਮ ਅੱਛਾ ਹੋ ਗਿਆ ਕਿਉਂਕਿ ਬਾਰਿਸ਼ ਨੇ ਸਾਰੇ ਪੰਜਾਬ ਨੂੰ ਹੀ ਇਫੈਕਟ ਕੀਤਾ। ਲੁਧਿਆਣੇ ਸਾਡੇ ਕੋਲ ਸਿਰਫ 3 ਮਿਲੀਮੀਟਰ ਬਾਰਿਸ਼ ਹੋਈ ਹੈ, ਪਰ ਉੱਪਰ ਜਿਹੜੇ ਨਾਰਥ ਦੇ ਡਿਸਟ੍ਰਿਕਟਸ ਨੇ, ਜਿਵੇਂ ਅੰਮ੍ਰਿਤਸਰ ਦੇ ਵਿੱਚ ਨੀਅਰ ਅਬਾਊਟ 100 ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਹੈ, ਪਠਾਨਕੋਟ ਦੇ ਵਿੱਚ 150 ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਹੈ, ਈਵਨ ਪਟਿਆਲੇ ਵੀ 30-35 ਮਿਲੀਮੀਟਰ ਤੱਕ ਬਾਰਿਸ਼ ਰਿਕਾਰਡ ਹੋਈ ਹੈ। ਸੋ ਨਾਰਥ ਤੋਂ ਲੈ ਕੇ ਸੈਂਟਰ ਪੰਜਾਬ ਤੱਕ ਜਿਹੜੀ ਇਸ ਬਾਰਿਸ਼ ਨੇ ਇਫੈਕਟ ਕੀਤਾ। ਥੋੜ੍ਹਾ ਜਿਹੜੇ ਸਾਊਥ ਵੈਸਟਰਨ ਡਿਸਟ੍ਰਿਕਟਸ ਨੇ ਉਹਨਾਂ ਦੇ ਵਿੱਚ ਬਾਰਿਸ਼ ਘੱਟ ਰਹੀ ਹੈ, ਪਰ ਹੁਣ ਜਿਹੜਾ ਆਉਣ ਵਾਲੇ 24 ਤੋਂ 48 ਘੰਟਿਆਂ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਹੀ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਹੈ। ਸੋ ਇੱਕ ਦੋ ਦਿਨ ਜਿਹੜੀ ਹੈ ਇਸ ਬਾਰਿਸ਼ ਦਾ ਜਿਹੜਾ ਇਫੈਕਟ ਹੈ ਉਹ ਦੇਖਣ ਨੂੰ ਮਿਲੇਗਾ।
ਮੈਮ, ਜਿਹੜਾ ਕਿਸਾਨਾਂ ਲਈ ਮੌਸਮ ਕਿੱਦਾਂ ਦਾ ਰਹੇਗਾ, ਫਾਇਦੇ ਵਾਲਾ, ਨੁਕਸਾਨ ਵਾਲਾ?
ਦੇਖੋ, ਜੇ ਤਾਂ ਬਾਰਿਸ਼ ਅੱਛੀ ਹੋ ਜਾਂਦੀ ਹੈ ਤਾਂ ਬਹੁਤ ਵਧੀਆ ਹੈਗਾ, ਕਿਉਂਕਿ ਜਿਹੜੀਆਂ ਵੀ ਸਾਉਣੀ ਦੀਆਂ ਫਸਲਾਂ ਉਹਨਾਂ ਲਈ ਇਹ ਜਿਹੜੀ ਬਾਰਿਸ਼ ਹੈ ਬਹੁਤ ਲਾਹੇਵੰਦ ਹੁੰਦੀ ਹੈ। ਬਾਕੀ ਕਿਸਾਨ ਵੀਰਾਂ ਨੂੰ ਆਪਾਂ ਇਹੀ ਕਹਿ ਸਕਦੇ ਹੈਗੇ ਹਾਂ ਕਿ ਉਹ ਆਪਣੇ ਜਿਹੜਾ ਖੇਤਾਂ ਦਾ ਨਿਰੀਖਣ ਕਰਦੇ ਰਹਿਣ, ਕਿਉਂਕਿ ਹਿਊਮਿਡਿਟੀ ਜ਼ਿਆਦਾ ਹੋਣ ਦੇ ਨਾਲ ਕਈ ਵਾਰੀ ਕੁਛ ਬਿਮਾਰੀਆਂ ਜਾਂ ਕੁਛ ਕੀਟ ਜਿਹੜੇ ਨੇ ਉਹ ਜ਼ਿਆਦਾ ਇਫੈਕਟ ਕਰਦੇ ਆ। ਸੋ ਲਗਾਤਾਰ ਨਿਰੀਖਣ ਬਹੁਤ ਜ਼ਰੂਰੀ ਹੁੰਦਾ ਇਹਨਾਂ ਦਿਨਾਂ ਦੇ ਵਿੱਚ। ਜੇ ਕਿਸੇ ਚੀਜ਼ ਦੀ ਸਾਨੂੰ ਕੋਈ ਥਰੈਸ਼ਹੋਲਡ ਲੈਵਲ ਤੋਂ ਉੱਪਰ ਲੱਗਦੀ ਹੈ, ਕੋਈ ਇਫੈਕਟ ਹੋਇਆ ਜਾਂ ਕੋਈ ਅਟੈਕ ਹੋਇਆ, ਤਾਂ ਉਹਨਾਂ ਨੂੰ ਜ਼ਰੂਰ ਉਹਦਾ ਜਿਹੜਾ ਲੋੜ ਅਨੁਸਾਰ ਉਹਦਾ ਪ੍ਰਬੰਧ ਕਰਨਾ ਚਾਹੀਦਾ ਅਤੇ ਮਾਹਿਰਾਂ ਨਾਲ ਸੰਪਰਕ ਕਰਨਾ ਚਾਹੀਦਾ।
ਕੋਈ ਅਲਰਟ ਵਗੈਰਾ ਹੈਗਾ ਜੀ?
ਐਜ਼ it is Punjab ਲਈ ਕੋਈ ਅਲਰਟ ਨਹੀਂ ਹੈਗਾ, ਬਟ ਜਿਹੜਾ ਆਪਾਂ ਕਹਿ ਸਕਦੇ ਹਾਂ ਪਠਾਨਕੋਟ ਲਈ, ਸੌਰੀ, ਜਿਹੜੇ ਆਪਣੇ ਉੱਪਰ ਹਿਮਾਚਲ ਲਈ ਅਲਰਟ ਜ਼ਰੂਰ ਜਾਰੀ ਕੀਤਾ ਗਿਆ ਕਿ ਉੱਥੇ ਕਿਉਂਕਿ ਬਹੁਤ ਜ਼ਿਆਦਾ ਡੈਂਸ ਸਿਸਟਮ ਜਿਹੜਾ ਡਿਵੈਲਪ ਹੋ ਚੁੱਕਿਆ, ਜਿਹਦੇ ਨਾਲ ਲੱਗਦਾ ਕਿ ਅੱਛੀ ਬਾਰਿਸ਼ ਹੋਏਗੀ, ਪਰ ਪਠਾਨਕੋਟ ਤੱਕ ਜਿਹੜਾ ਉਹਦਾ ਅਸਰ ਉਹ ਦੇਖਣ ਨੂੰ ਮਿਲ ਰਿਹਾ।
ਹਾਂਜੀ ਮੈਮ, ਆਉਣ ਵਾਲੇ ਟਾਈਮ 'ਚ ਮੌਸਮ ਕਿੱਦਾਂ ਰਹੇਗਾ? ਜਿਹੜੀ ਬਾਰਿਸ਼ ਹੋਈ ਉਹ ਕਿੰਨੀ ਕੁ ਹੋਈ?
ਜੁਲਾਈ ਦੀ ਜਿਹੜੀ ਬਾਰਿਸ਼ ਹੈਗੀ ਹੈ ਜੀ, ਉਹ ਨਾਰਮਲ ਨਾਲੋਂ ਕਾਫੀ ਘੱਟ ਹੋਈ ਹੈ। ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 216 ਮਿਲੀਮੀਟਰ ਜਿਹੜੀ ਬਾਰਿਸ਼ ਹੈ ਉਹ ਹੋਣੀ ਚਾਹੀਦੀ ਹੈ ਅਤੇ 119 ਕੁ ਦੇ ਨੀਅਰ ਅਬਾਊਟ ਸਾਡੇ ਕੋਲ ਬਾਰਿਸ਼ ਹੋਈ ਹੈ। ਸੋ ਨੀਅਰ ਅਬਾਊਟ 45% ਅਸੀਂ ਡੈਫਿਸਿਟ ਦੇ ਵਿੱਚ ਹੈਗੇ ਹਾਂ ਜੁਲਾਈ ਦੇ ਵਿੱਚ। ਬਾਕੀ ਸਾਰੇ ਹੀ ਡਿਸਟ੍ਰਿਕਟ ਆਲਮੋਸਟ ਜਿਹੜੇ ਨੇ ਉਹ ਡੈਫਿਸਿਟ ਦੇ ਵਿੱਚ ਨੇ। ਲੁਧਿਆਣੇ ਦੇ ਵੀ ਆਪਾਂ ਦੇਖ ਰਹੇ ਹਾਂ ਕਿ ਸਾਨੂੰ 220 ਮਿਲੀਮੀਟਰ ਤੱਕ ਜਿਹੜੀ ਬਾਰਿਸ਼ ਲੁਧਿਆਣੇ 'ਚ ਅਸੀਂ ਰਿਕਾਰਡ ਕਰਦੇ ਹਾਂ, ਬਟ ਸਾਡੇ ਕੋਲ 137 ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਹੈ। ਸੋ ਕੁਛ ਡਿਸਟ੍ਰਿਕਟ, ਸਿਰਫ ਤਿੰਨ ਡਿਸਟ੍ਰਿਕਟ ਜਿਹੜੇ ਨੇ ਉਹ ਬੈਟਰ ਥੋੜ੍ਹੀ ਪੋਜੀਸ਼ਨ 'ਚ ਨੇ, ਮਾਨਸਾ, ਇੱਕ ਆਪਾਂ ਕਹਿ ਸਕਦੇ ਹਾਂ ਪਠਾਨਕੋਟ ਅਤੇ ਇੱਕ ਆਪਾਂ ਕਹਿ ਸਕਦੇ ਹੈਗੇ ਹਾਂ ਕਿ ਤਰਨਤਾਰਨ। ਸਿਰਫ ਤਿੰਨ ਡਿਸਟ੍ਰਿਕਟਸ ਜਿਹੜੇ ਨੇ ਉਹ ਜਿਹੜੇ ਬੈਟਰ ਪੋਜੀਸ਼ਨ ਦੇ ਵਿੱਚ ਨੇ। ਬਾਕੀ ਕਈ ਤਾਂ ਬਹੁਤ ਜ਼ਿਆਦਾ ਵਰਸਟ ਅਫੈਕਟਡ ਵੀ ਨੇ, ਜਿਹੜੇ ਕਿ 75 ਟੂ 80% ਤੱਕ ਜਿੱਥੇ ਕਿ ਜਿਹੜੀ ਬਾਰਿਸ਼ ਘੱਟ ਹੋਈ ਹੈ, ਜਿਵੇਂ ਕਿ ਫਤਿਹਗੜ੍ਹ ਸਾਹਿਬ ਹੋ ਗਿਆ, ਸੰਗਰੂਰ ਹੋ ਗਿਆ, ਇਹਨਾਂ ਦੇ ਵਿੱਚ ਬਹੁਤ ਘੱਟ ਹੋਈ ਹੈ। ਸੋ ਟੈਂਪਰੇਚਰਸ ਦੀ ਵੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਟੈਂਪਰੇਚਰ ਸਾਡੇ ਕੋਲ ਪਿੱਛੇ ਜੇ ਕਾਫੀ ਹਾਈ ਰਹੇ ਨੇ। ਦੋਨੋਂ ਹੀ ਟੈਂਪਰੇਚਰ ਜਿਹੜੇ ਦਿਨ ਅਤੇ ਰਾਤ ਦਾ ਆ ਉਹ 4-5 ਡਿਗਰੀ ਨੋਰਮਲ ਤੋਂ ਜ਼ਿਆਦਾ ਰਿਹਾ। ਇਸੇ ਕਰਕੇ ਕਾਫੀ ਆਪਾਂ ਦੇਖਦੇ ਹਾਂ ਕਿ ਪਿੱਛੇ ਬੜੀ ਹੁੰਮਸ ਭਰੀ ਗਰਮੀ ਰਹੀ ਹੈ, ਜਿਹਦੇ ਨਾਲ ਕਿ ਹਿਊਮਿਡਿਟੀ ਲੈਵਲ ਵੀ ਬਹੁਤ ਜ਼ਿਆਦਾ ਰਾਈਜ਼ ਕੀਤਾ ਰਿਹਾ। ਈਵਨ ਈਵਨਿੰਗ ਦੀ ਹਿਊਮਿਡਿਟੀ ਸਾਡੇ ਕੋਲ 80% ਤੱਕ ਰਿਕਾਰਡ ਕੀਤੀ ਗਈ ਹੈ। ਸੋ ਪਰ ਅੱਜ ਮੌਸਮ ਅੱਛਾ ਹੋ ਗਿਆ ਕਿਉਂਕਿ ਬਾਰਿਸ਼ ਨੇ ਸਾਰੇ ਪੰਜਾਬ ਨੂੰ ਹੀ ਇਫੈਕਟ ਕੀਤਾ। ਲੁਧਿਆਣੇ ਸਾਡੇ ਕੋਲ ਸਿਰਫ 3 ਮਿਲੀਮੀਟਰ ਬਾਰਿਸ਼ ਹੋਈ ਹੈ, ਪਰ ਉੱਪਰ ਜਿਹੜੇ ਨਾਰਥ ਦੇ ਡਿਸਟ੍ਰਿਕਟਸ ਨੇ, ਜਿਵੇਂ ਅੰਮ੍ਰਿਤਸਰ ਦੇ ਵਿੱਚ ਨੀਅਰ ਅਬਾਊਟ 100 ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਹੈ, ਪਠਾਨਕੋਟ ਦੇ ਵਿੱਚ 150 ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਹੈ, ਈਵਨ ਪਟਿਆਲੇ ਵੀ 30-35 ਮਿਲੀਮੀਟਰ ਤੱਕ ਬਾਰਿਸ਼ ਰਿਕਾਰਡ ਹੋਈ ਹੈ। ਸੋ ਨਾਰਥ ਤੋਂ ਲੈ ਕੇ ਸੈਂਟਰਲ ਪੰਜਾਬ ਤੱਕ ਜਿਹੜੀ ਇਸ ਬਾਰਿਸ਼ ਨੇ ਇਫੈਕਟ ਕੀਤਾ। ਥੋੜ੍ਹਾ ਜਿਹੜੇ ਸਾਊਥ ਵੈਸਟਰਨ ਡਿਸਟ੍ਰਿਕਟਸ ਨੇ ਉਹਨਾਂ ਦੇ ਵਿੱਚ ਬਾਰਿਸ਼ ਘੱਟ ਰਹੀ ਹੈ, ਪਰ ਹੁਣ ਜਿਹੜਾ ਆਉਣ ਵਾਲੇ 24 ਤੋਂ 48 ਘੰਟਿਆਂ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਹੀ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਹੈ। ਸੋ ਇੱਕ ਦੋ ਦਿਨ ਜਿਹੜੀ ਹੈ ਇਸ ਬਾਰਿਸ਼ ਦਾ ਜਿਹੜਾ ਇਫੈਕਟ ਆ ਉਹ ਦੇਖਣ ਨੂੰ ਮਿਲੇਗਾ।
ਮੈਡਮ, ਜਿਹੜਾ ਕਿਸਾਨਾਂ ਲਈ ਮੌਸਮ ਕਿੱਦਾਂ ਦਾ ਰਹੇਗਾ, ਫਾਇਦੇ ਵਾਲਾ, ਨੁਕਸਾਨ ਵਾਲਾ?
ਦੇਖੋ, ਜੇ ਤਾਂ ਬਾਰਿਸ਼ ਅੱਛੀ ਹੋ ਜਾਂਦੀ ਹੈ ਤਾਂ ਬਹੁਤ ਵਧੀਆ ਹੈਗਾ, ਕਿਉਂਕਿ ਜਿਹੜੀਆਂ ਵੀ ਸਾਉਣੀ ਦੀਆਂ ਫਸਲਾਂ ਉਹਨਾਂ ਲਈ ਇਹ ਜਿਹੜੀ ਬਾਰਿਸ਼ ਹੈ ਬਹੁਤ ਲਾਹੇਵੰਦ ਹੁੰਦੀ ਹੈ। ਬਾਕੀ ਕਿਸਾਨ ਵੀਰਾਂ ਨੂੰ ਆਪਾਂ ਇਹੀ ਕਹਿ ਸਕਦੇ ਹੈਗੇ ਹਾਂ ਕਿ ਉਹ ਆਪਣੇ ਜਿਹੜਾ ਖੇਤਾਂ ਦਾ ਨਿਰੀਖਣ ਕਰਦੇ ਰਹਿਣ, ਕਿਉਂਕਿ ਹਿਊਮਿਡਿਟੀ ਜ਼ਿਆਦਾ ਹੋਣ ਦੇ ਨਾਲ ਕਈ ਵਾਰੀ ਕੁਛ ਬਿਮਾਰੀਆਂ ਜਾਂ ਕੁਛ ਕੀਟ ਜਿਹੜੇ ਨੇ ਉਹ ਜ਼ਿਆਦਾ ਇਫੈਕਟ ਕਰਦੇ ਆ। ਸੋ ਲਗਾਤਾਰ ਨਿਰੀਖਣ ਬਹੁਤ ਜ਼ਰੂਰੀ ਹੁੰਦਾ ਇਹਨਾਂ ਦਿਨਾਂ ਦੇ ਵਿੱਚ। ਜੇ ਕਿਸੇ ਚੀਜ਼ ਦੀ ਸਾਨੂੰ ਕੋਈ ਥਰੈਸ਼ਹੋਲਡ ਲੈਵਲ ਤੋਂ ਉੱਪਰ ਲੱਗਦੀ ਹੈ, ਕੋਈ ਇਫੈਕਟ ਹੋਇਆ ਜਾਂ ਕੋਈ ਅਟੈਕ ਹੋਇਆ, ਤਾਂ ਉਹਨਾਂ ਨੂੰ ਜ਼ਰੂਰ ਉਹਦਾ ਜਿਹੜਾ ਲੋੜ ਅਨੁਸਾਰ ਉਹਦਾ ਪ੍ਰਬੰਧ ਕਰਨਾ ਚਾਹੀਦਾ ਅਤੇ ਮਾਹਿਰਾਂ ਨਾਲ ਸੰਪਰਕ ਕਰਨਾ ਚਾਹੀਦਾ।
ਕੋਈ ਅਲਰਟ ਵਗੈਰਾ ਹੈ?
ਐਜ਼ it is Punjab ਲਈ ਕੋਈ ਅਲਰਟ ਨਹੀਂ ਹੈਗਾ, ਬਟ ਜਿਹੜਾ ਆਪਾਂ ਕਹਿ ਸਕਦੇ ਹਾਂ ਪਠਾਨਕੋਟ ਲਈ, ਸੌਰੀ, ਜਿਹੜੇ ਆਪਣੇ ਉੱਪਰ ਹਿਮਾਚਲ ਲਈ ਅਲਰਟ ਜ਼ਰੂਰ ਜਾਰੀ ਕੀਤਾ ਗਿਆ ਕਿ ਉੱਥੇ ਕਿਉਂਕਿ ਬਹੁਤ ਜ਼ਿਆਦਾ ਡੈਂਸ ਸਿਸਟਮ ਜਿਹੜਾ ਡਿਵੈਲਪ ਹੋ ਚੁੱਕਿਆ, ਜਿਹਦੇ ਨਾਲ ਲੱਗਦਾ ਕਿ ਅੱਛੀ ਬਾਰਿਸ਼ ਹੋਏਗੀ, ਪਰ ਪਠਾਨਕੋਟ ਤੱਕ ਜਿਹੜਾ ਉਹਦਾ ਅਸਰ ਉਹ ਦੇਖਣ ਨੂੰ ਮਿਲ ਰਿਹਾ।